ਇੱਥੇ ਤਾਂ ਇਹ ਖੁੱਲੇ ਹੀ ਸਾਂਭੀ ਜਾਂਦੇ ਇਧਰੋਂ ਤੇ ਭੱਜਦੇ ਭੁੱਜਦੇ ਨੇਗੇ ਕਿਤੇ ਘਰੇ। ਲਓ ਵੀ ਦੋਸਤੋ, ਮੁਕਤਸਰ ਮਾਘੀ ਦੇ ਮੇਲੇ ਤੇ ਆਏ ਆ, ਘੋੜੀਆਂ ਦੇ ਮੇਲੇ ਤੇ। ਤੇ ਆਹ ਦੇਖ ਲਓ ਇੱਧਰ ਬਾਈ ਚਕੋਰ ਆ। ਇਹ ਸਾਰੇ ਲੰਘਦੇ ਜਿਹੜੇ ਵੇਖਦੇ ਆ, ਇੱਧਰ ਰੋਕਦੇ ਆ ਸਾਰੇ, ਕਿਉਂਕਿ ਇਹ ਦਿਲ ਨੂੰ ਇੱਕ ਖਿੱਚਦੇ ਆ ਉੱਥੋਂ ਵੇਖਦੇ, ਪਤਾ ਨਹੀਂ ਕੀ ਚੀਜ਼ ਆ, ਪਰ ਇਹਨੂੰ ਚਕੋਰ ਕਹਿੰਦੇ ਆਗੇ। ਤੇ ਇਹ ਮੁਰਗੀਆਂ ਦੀ ਨਸਲ ਦੇ ਵਿੱਚੋਂ ਹੀ ਇੱਕ ਚੀਜ਼, ਉਵੇਂ ਹੀ ਇਹਦੇ ਅੰਡੇ ਜਿਹੜੇ ਆਪਾਂ ਖਾ ਸਕਦੇ ਆਂਗੇ। ਤੇ ਇਹ ਬਾਈ ਇਲਾਹਾਬਾਦ ਤੋਂ ਆਏ ਵੇ ਆ ਸਾਰੇ। ਇਹ ਤੁਸੀਂ ਇੱਧਰ ਦਿਖਾ ਦੇ, ਪਿੱਛੇ ਦੋ ਤਿੰਨ ਜਗ੍ਹਾ ਤੇ ਇਹਨਾਂ ਦੇ ਤੰਬੂ ਲੱਗੇ ਵੇ ਆ, ਪਹਿਲਾਂ ਉਧਰ ਸਟਾਰਟਿੰਗ 'ਚ। ਤੇ ਇਹ ਹੈ ਇੱਕ ਹੀ ਬਾਈ, ਤੁਹਾਨੂੰ ਇੱਕ ਗੱਲ ਦੱਸ ਦਿੰਨੇ ਆ, ਇੱਕ ਹੀ ਇਹ ਆਪਾਂ ਵੀਡੀਓ ਤਾਂ ਬਣਾਉਣ ਲੱਗੇ ਆ। ਜਿਹੜਾ ਰੇਟ ਹੈਗਾ ਗਾ ਉਹ ਠੀਕ ਆ। ਵੈਸੇ ਤਾਂ ਕਹਿੰਦੇ ਆ ਵੀ ਹਜ਼ਾਰ ਦੇ ਜਿਹੜੇ ਦੋ ਆ, ਆਹ ਜਿਹੜੇ ਕਾਲੇ ਆ, ਜਿਹੜੇ ਚਿੱਟੇ ਆ ਉਹ ਪੱਚੀ ਸੌ ਦੇ ਦੋ ਆ। ਬਾਕੀ ਤੁਸੀਂ ਆਪਦਾ ਰੇਟ ਆ ਜਿਹੜਾ ਉਹ ਵੇਖ ਸਕਦੇ ਆ, ਕਰ ਸਕਦੇ ਆ ਵਿੱਚ ਇਹਨਾਂ ਨਾਲ ਜਿਹੜੀ ਹੈਗੀ ਆ ਕਰ ਲੈਂਦੇ ਕੰਪਰੋਮਾਈਜ਼ ਹਨਾ, ਤੇ ਆਪਦੇ ਹਿਸਾਬ ਨਾਲ ਦੇਖ ਲਿਓ। ਬਾਕੀ ਤੁਹਾਨੂੰ ਦਿਖਾ ਦਿੰਨੇ ਆ ਇੱਧਰ ਕਿ ਨਾ ਰੇਟ ਦਾ ਜਿਹੜਾ ਹੈਗਾ ਗਾ ਇਹ ਕੇਰਾਂ ਬਾਈ ਜ਼ਿਆਦਾ ਹੀ ਮੰਗਦੇ ਹੁੰਦੇ ਆ ਕਿ ਜਿਨ੍ਹਾਂ ਨੇ ਲੈਣਾ ਆਪਣੇ ਪੰਜਾਬੀ ਭਰਾਵਾਂ ਨੇ, ਉਹਨਾਂ ਵਾਸਤੇ ਆਪਾਂ ਕਹਿੰਦੇ ਆ ਕੇਰਾਂ ਰੇਟ ਥੋੜਾ ਜਿਹਾ ਜ਼ਿਆਦਾ ਮੰਗਦੇ ਆ, ਬਾਕੀ ਆਪਦੇ ਹਿਸਾਬ ਨਾਲ ਤੁਸੀਂ ਕੰਪਰੋਮਾਈਜ਼ ਕਰ ਸਕਦੇ ਆ। ਤੇ ਇੱਧਰ ਬੱਤਕਾਂ ਦੇ ਬੱਚੇ ਆ, ਇਹ ਵੀ ਹਜ਼ਾਰ ਦੇ ਦੋ ਆ। ਇੱਥੇ ਤਾਂ ਇਹ ਖੁੱਲੇ ਹੀ ਸਾਂਭੀ ਜਾਂਦੇ ਇੱਧਰੋਂ ਤੇ ਭੱਜਦੇ ਭੁੱਜਦੇ ਨੇਗੇ ਕਿਤੇ ਘਰੇ ਤੋਂ ਉਵੇਂ ਖੁੱਡੇ 'ਚ ਰੱਖ ਸਕਦੇ। ਇਹਨਾਂ ਨੂੰ ਪੁੱਛਿਆ ਸੀਗਾ ਬਾਈ ਨੂੰ। ਤੇ ਫੀਡ ਆ ਜਿਹੜੀ ਹੈਗੀ ਆ, ਜਿਵੇਂ ਮੁਰਗੀਆਂ ਨੂੰ ਫੀਡ ਪਾਉਂਦੇ ਆ ਜਿਹੜੀ ਆਪਾਂ, ਉਹੀ ਫੀਡ ਤੁਸੀਂ ਇਹਨਾਂ ਨੂੰ ਪਾ ਸਕਦੇ ਆਂਗੇ। ਤੇ ਵਧੀਆ ਜਿਨ੍ਹਾਂ ਨੇ ਘਰੇ ਰੱਖਣਾਗਾ, ਆਂਡੇ ਤੁਸੀਂ ਇਹ ਤੋਂ ਇਹਨਾਂ ਤੋਂ ਲੈ ਸਕਦੇ ਆ। ਇਹਨਾਂ ਦੀ ਮਾਰਕੀਟਿੰਗ ਜਿਹੜੀ ਉਹ ਵੀ ਤੁਸੀਂ ਕਰ ਸਕਦੇ ਆ ਅੱਗੇ। ਤੇ ਚਕੋਰ ਆ ਇਹ ਲੈਣੇ ਆ ਬਾਈ, ਉਹ ਜਦੋਂ ਮੇਲੇ ਤੇ ਐਂਟਰ ਹੋਵਾਂਗੇ ਤੁਸੀਂ, ਘੋੜੀ ਵਾਲੇ ਮੇਲੇ ਤੇ ਐਂਟਰ ਹੋਵੋਗੇ, ਜਿਹੜਾ ਸਟਾਰਟਿੰਗ 'ਚ ਇਹਨਾਂ ਦੇ ਤਿੰਨ ਜਗ੍ਹਾ ਤੇ ਲੱਗੇ ਹੋਏ ਆ, ਹੈ ਇਹਨਾਂ ਦਾ ਇੱਕ ਹੀ ਆ ਸਿਸਟਮ। ਤੇ ਠੀਕ ਆ ਬਾਈ, ਰੇਟ ਬਾਰੇ ਆਪਾਂ ਵੀਡੀਓ ਪਾਈ ਸੀ ਕਿਉਂਕਿ ਜ਼ਿਆਦਾਤਰ ਇਹ ਨਾ ਕਰ ਰਹੇ ਸੀਗੇ, ਜਿਵੇਂ ਕਈਆਂ ਨੂੰ ਪਤਾ ਨਹੀਂਗਾ, ਰੇਟ ਜਿੰਨਾ ਮੰਗ ਲੈਂਦੇ ਆਪਾਂ ਉਸ ਹਿਸਾਬ ਨਾਲ ਹੋ ਲੈਂਦੇ ਆ, ਤੇ ਰੇਟ ਆਪਦਾ ਘਟਾ ਵਧਾ ਸਕਦੇ ਆ ਤੁਸੀਂ।